ਜਿਹੜਾ ਅੰਮ੍ਰਿਤਪਾਲ ਦੇ ਕਮਰਿਆਂ ਦੇ ਵਿੱਚੋਂ ਜਿਹੜੇ ਉਹ ਕਹਿੰਦੇ ਆ ਵੀ ਉੱਥੇ ਮੋਬਾਈਲ ਤੇ ਕੈਮਰੇ ਨਿਕਲੇ ਆ, ਇਹ ਬਹੁਤ ਵੱਡੀ ਚਾਲ ਹੈ ਬੀਜੇਪੀ ਦੀ ਤੇ ਭਗਵੰਤ ਮਾਨ ਦੀ ਵੀ ਮੈਂ 5 ਵਾਰੀ ਜੇਲ੍ਹ ਕੱਟੀ ਹੈ ਵੀ ਅੰਦਰ ਸੂਈ ਨਹੀਂ ਜਾਂਦੀ ਗੀ,
ਹਾਂਜੀ। ਜੀ ਜੀ।
ਜਿਹੜੀ ਸੂਈ ਹੈ ਨਾ ਉਹ ਵੀ ਨਹੀਂ ਜਾਂਦੀ ਗੀ। ਜਿਹੜੀ ਉਹਦੇ ਵਿੱਚੋਂ ਇਹ ਕੈਮਰੇ ਵਿਖਾਉਂਦੇ ਆ ਨਾ, ਉਹਦੀ ਜਿਹੜੀ ਉਹ ਤੇ NSR ਲਾਈ ਹੈ, ਉਹ ਇੱਕ ਸਾਲ ਦੀ ਮਿਆਦ ਹੁੰਦੀ, ਉਹ ਪੂਰੀ ਹੋ ਗਈ।
ਮੁੱਖ ਮੰਤਰੀ ਸੀ ਨਾ।
ਮੁੱਖ ਮੰਤਰੀ ਦਾ 5 ਸਾਲ ਤੇ ਇਹਦੇ ਉਹ ਜਿਹੜੀ ਮੁਸਲੀ ਸੀ ਊਰਸਾ ਰੱਖੀ ਹੋਈ ਸੀ, ਤੇ ਜਦੋਂ ਇਹਨੂੰ ਦਬਾਉਂਦੇ ਸੀ ਨਾ ਵੀ ਇਹ ਉਹ ਟੈਲੀਜੈਂਸੀਆਂ ਦੀ ਉਧਰ ਦੀ ਇਹ ਟੈਲੀਜੈਂਸ ਹੈ, ਹੈਂ, ਇਹ ਕਹਿੰਦਾ ਸੀ ਵੀ ਤੁਸੀਂ ਮੈਨੂੰ ਨਾ ਛੇੜੋ ਤੇ ਮੈਂ ਤੁਹਾਡੇ ਉਹ ਤਾਂ ਕੋਈ ਗੱਲ ਨਹੀਂ ਕਰਦਾ, ਮੈਂ ਅੰਦਰ ਖਾਤੇ ਤੁਹਾਡੀ ਸਾਰੀ
ਹਾਂਜੀ। ਅੱਛਾ।
ਇਹ ਕਰੂੰਗਾ,
ਮਦਦ ਕਰੂੰਗਾ। ਸਾਲ ਕਾਂਗਰਸ ਦੇ ਵਿੱਚ ਰਹਿ ਕੇ ਵੀ ਇਹ ਬੀਜੇਪੀ ਦੇ ਨਾਲ ਰਿਹਾ।
ਜੀ।
ਨਾਲੇ ਜਿਹੜਾ ਇਹ ਪਰਿਵਾਰ ਹੈ ਨਾ, ਇਹ ਜਿਹੜੇ ਮੁਗਲ ਆਉਂਦੇ ਸੀ ਇਹ ਮੁਗਲਾਂ ਨਾਲ ਮਿਲ ਜਾਂਦੇ ਸੀ, ਜਦੋਂ ਮਰਹੱਟੇ ਆਉਂਦੇ ਸੀ ਮਰਹੱਟਿਆਂ ਨਾਲ ਮਿਲ ਜਾਂਦੇ ਸੀ, ਜੇ ਅੰਗਰੇਜ਼ ਆਏ ਤੇ ਅੰਗਰੇਜ਼ਾਂ ਨਾਲ ਮਿਲ ਗਏ।
ਜੀ
ਜਦੋਂ ਬਾਬਾ ਹਨੂਮਾਨ ਨੂੰ ਸੱਤਵੇਂ ਜਥੇਦਾਰ ਸੀ ਬੁੱਢੇ ਲੱਗਦੇ, ਜਦੋਂ ਬਾਬਾ ਹਨੂਮਾਨ ਚੰਡੀਗੜ੍ਹ ਸ਼ਹੀਦ ਹੋਏ ਹੈ, ਇਹ ਮੁੱਢੋਂ ਲਾ ਕੇ ਹੀ ਇਹ ਨਾ ਜਿਹੜੇ ਬਲਾਤਕਾਰੀ ਪਰਿਵਾਰ ਹੈ, ਇਹ ਮੁੱਢੋਂ ਲਾ ਕੇ ਗਦਾਰ ਹੈ।
ਜੀ। ਜੀ।
ਇਹ ਅੱਜ ਇੱਕ ਪਾਸੇ ਸਾਡੇ ਸਿੱਖਾਂ ਨੂੰ ਇਹ ਬੀਜੇਪੀ ਵਾਲੇ ਛੱਡ ਨਹੀਂ ਰਹੇ, ਦੂਜੇ ਪਾਸੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਰਹੇ ਆ ਬਾਰਡਰ ਤੇ, ਹੈਂ।
ਅੱਛਾ ਜੀ। ਜੀ ਜੀ।
ਤੇ ਇਹ ਫਿਰ ਵੀ ਬੀਜੇਪੀ ਆਪਣਾ ਇਹ ਵੀ ਕਰੀ ਜਾਂਦਾ ਤੇ ਅਕਾਲੀ ਦਲ ਵੀ ਕਰੀ ਜਾਂਦਾ। ਇਹ ਲੋਕੀ ਜਦੋਂ ਪਿੰਡਾਂ 'ਚ ਸੁਖਬੀਰ ਆਊਗਾ, ਇਹਨੂੰ ਪੁੱਛਿਆ ਜੇ ਵੀ ਜਦੋਂ ਸਾਡੇ ਕਿਸਾਨਾਂ ਤੇ ਗੋਲੀਆਂ ਚੱਲਦੀਆਂ ਸੀ, ਹੈਂ, ਤੇ ਤੁਸੀਂ ਉੱਥੇ ਕਿਸਾਨਾਂ ਦੇ ਹੱਕ 'ਚ ਕਿਉਂ ਨਹੀਂ ਜਥੇ ਲੈ ਕੇ ਗਏ, ਕਿਉਂ ਨਹੀਂ ਤੁਸੀਂ ਜਾ ਕੇ ਬਾਰਡਰ ਦੂਜਾ ਰੋਕੇ?
ਜੀ ਜੀ। ਜੀ।
ਇਹਦਾ ਹੁਣ ਕੁਰਸੀ ਭਾਲਦੇ ਵੀ ਕੁਰਸੀ ਸਾਨੂੰ ਮਿਲੇ।
ਇਹ ਤਾਂ ਲੋਕਾਂ ਨੂੰ ਪੁੱਛਣਾ ਚਾਹੀਦਾ ਨਾ।
ਇਹ ਕੋਈ ਪੰਜਾਬ ਨੂੰ ਖਤਰਾ ਨਹੀਂ, ਪੰਜਾਬ ਗੁਰਾਂ ਦੇ ਦੀ ਧਰਤੀ ਹੈ, ਗੁਰਾਂ ਦੇ ਨਾਂ ਤੇ ਵਸ ਰਿਹਾ। ਤੇ ਜੇ ਖਤਰਾ ਹੈ ਤੇ ਇਹ ਬਾਦਲ ਕਿਆ ਤੋਂ ਤੇ ਕੈਪਟਨ ਤੋਂ ਤੇ ਬੀਜੇਪੀ ਤੋਂ ਹੀ ਖਤਰਾ ਪੰਜਾਬ ਨੂੰ।
ਜੀ ਜੀ।
ਜਿਵੇਂ ਹੁਣ ਉਹ ਗੋਲੀਆਂ ਮਾਰ ਰਹੇ ਹੈ ਉੱਥੇ ਬਾਰਡਰ ਤੇ, ਨਾ ਇਹਨਾਂ ਨੇ
ਹਾਂਜੀ।
ਹਾਂ, ਤੇ ਪੰਜਾਬ ਨੂੰ ਕੋਈ ਖਤਰਾ।
ਗੁਰੂ ਗ੍ਰੰਥ ਸਾਹਿਬ ਛੱਡਿਆ, ਨਾ ਇਹਨਾਂ ਨੇ ਪੰਥ ਛੱਡਿਆ, ਨਾ ਨੌਜਵਾਨ ਛੱਡਿਆ। ਹਾਂ ਵੀ ਇਹਨਾਂ ਨੇ ਨੌਜਵਾਨ ਵੀ ਮਾਰਤੇ ਸੁਮੇਧ ਸੈਣੀ ਨੂੰ ਕਹਿ ਕੇ, ਇੱਕ ਜਿਹੜਾ ਬੁੱਚੜ ਸੀਗਾ ਦੂਜਾ ਘੋਟਣਾ, ਤੇ ਇਹ ਹੁਣ ਬਚਾਉਂਦੇ ਕਿਹਨੂੰ ਫਿਰਦੇ ਆ?
ਹੂੰ ਹੂੰ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਪ ਜੀ ਦਾ Lokan Di Awaaz TV channel ਤੇ ਸਵਾਗਤ ਕਰਦੇ ਹਾਂ।
ਆਪ ਜੀ ਦਾ ਵੀ ਬਹੁਤ ਸਵਾਗਤ ਜੀ।
ਬਾਬਾ ਜੀ, ਤੁਸੀਂ ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਨਾਂ ਜੀ ਹਮੀਰ ਸਿੰਘ ਖਾਲਸਾ ਜੀ।
ਬਾਬਾ ਜੀ, ਗੱਲ ਸ਼ੁਰੂ ਕਰਦੇ ਹਾਂ ਕਿ ਪਹਿਲਾ ਸਵਾਲ ਬਹੁਤ ਵੱਡਾ ਹੈ ਸਿੱਖ ਕੌਮ ਦੇ ਵਾਸਤੇ।
ਹਾਂਜੀ,
ਪਹਿਲਾ ਸਵਾਲ ਇਹ ਹੈਗਾ ਕਿ ਭਾਈ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਦੇ ਕਮਰੇ ਅਤੇ ਬਾਥਰੂਮਾਂ ਦੇ ਅੰਦਰ ਹਿਡਨ ਜਸੂਸੀ ਕੈਮਰੇ ਲਗਾਏ ਗਏ ਹਨ ਅਤੇ ਝੂਠੇ ਕੇਸ ਹੋਰ ਪਾਏ ਜਾ ਰਹੇ ਹਨ। ਤੁਸੀਂ ਕੀ ਕਹੋਗੇ?
ਇਹ ਵੇਖੋ ਜੀ, ਜਿਹੜਾ ਅੰਮ੍ਰਿਤਪਾਲ ਦੇ ਕਮਰਿਆਂ ਦੇ ਵਿੱਚੋਂ ਜਿਹੜੇ ਉਹ ਕਹਿੰਦੇ ਆ ਵੀ ਉੱਥੇ ਮੋਬਾਈਲ ਤੇ ਕੈਮਰੇ ਨਿਕਲੇ ਆ, ਇਹ ਬਹੁਤ ਵੱਡੀ ਚਾਲ ਹੈ ਬੀਜੇਪੀ ਦੀ ਤੇ ਭਗਵੰਤ ਮਾਨ ਦੀ ਵੀ ਮੈਂ 5 ਵਾਰੀ ਜੇਲ੍ਹ ਕੱਟੀ ਹੈ ਵੀ ਅੰਦਰ ਸੂਈ ਨਹੀਂ ਜਾਂਦੀ ਗੀ,
ਹਾਂਜੀ ਜੀ ਜੀ।
ਜਿਹੜੀ ਸੂਈ ਹੈ ਨਾ ਉਹ ਵੀ ਨਹੀਂ ਜਾਂਦੀ ਗੀ। ਜਿਹੜੀ ਉਹਦੇ ਵਿੱਚੋਂ ਇਹ ਕੈਮਰੇ ਵਿਖਾਉਂਦੇ ਆ ਨਾ, ਉਹਦੀ ਜਿਹੜੀ ਉਹ ਤੇ NSR ਲਾਈ ਹੈ, ਉਹ 1 ਸਾਲ ਦੀ ਮਿਆਦ ਹੁੰਦੀ, ਉਹ ਪੂਰੀ ਹੋ ਗਈ। ਜਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਪੁਲਿਸ ਮਾਰਦੀ ਸੀ ਨਾ, ਕਹਿੰਦੀ ਸੀ ਵੀ ਸਾਡੇ ਤੇ ਹਮਲਾ ਕੀਤਾ ਤੇ ਖਾੜਕੂ ਮਾਰੇ ਗਏ ਤੇ ਅਸੀਂ ਬਚ ਗਏ।
ਜੀ।
ਉਹੀ ਚਾਲਾਂ ਅੰਮ੍ਰਿਤਪਾਲ ਦੇ ਨਾਲ ਚੱਲੀਆਂ ਜਾ ਰਹੀਆਂ ਕਿ ਜਿਹਦੇ ਵਿੱਚ ਇਹ ਬੀਜੇਪੀ, RSS ਤੇ ਭਗਵੰਤ ਮਾਨ ਦੀ ਇਹ ਬਹੁਤ ਵੱਡੀ ਮਿਲੀ ਭੁਗਤ ਦੀ ਇਹ ਚਾਲ ਹੈ। ਵੀ
ਬਾਬਾ ਜੀ, ਇਹ ਭਗਵੰਤ ਮਾਨ ਨੇ ਇਹ ਜਿਹੜੇ ਹੈਗੇ ਸੀ ਕੈਦੀ, ਇਹਨਾਂ ਨੂੰ ਅੰਮ੍ਰਿਤਪਾਲ ਹੋਰਾਂ ਨੂੰ ਪੰਜਾਬ 'ਚ ਕਿਉਂ ਨਹੀਂ ਰੱਖਿਆ?
ਉਹੀ ਗੱਲ ਹੈ ਨਾ ਵੀ ਇਹ ਜੋ ਵੀ ਹੁਣ ਉਹ ਤੇ ਕਿਹੜਾ ਕੋਈ ਵੀ ਕਤਲ ਦਾ ਕੇਸ ਸੀ, ਚਾਹੇ ਵੀ ਉਹਨੇ ਕੋਈ ਬੰਦੇ ਮਾਰੇ ਸੀ, ਵੀ ਉਹ ਅੰਮ੍ਰਿਤ ਸੰਚਾਰ ਕਰਦਾ ਸੀ। ਵੀ ਜਿਵੇਂ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਮਹਾਂਪੁਰਖਾਂ ਨੇ ਅੰਮ੍ਰਿਤ ਦੀ ਲਹਿਰ ਤੋਰੀ ਸੀ, ਉਵੇਂ ਹੀ ਉਹਨੇ ਲਹਿਰ ਤੋਰੀ ਸੀ।
ਹਾਂਜੀ
ਜਿਹੜੀ RSS BJP ਇਹਨੂੰ ਇਹ ਹਜਮ ਨਹੀਂ ਹੁੰਦੀ ਸੀ ਤੇ ਜਿਹੜੀਆਂ ਏਜੰਸੀਆਂ ਉਹਨੂੰ ਉੱਥੇ ਲੈ ਕੇ ਗਈਆਂ, ਕੀ ਉਹਨੂੰ ਪੰਜਾਬ 'ਚ ਨਹੀਂ ਸੀ ਰੱਖ ਸਕਦੀਆਂ?
ਜੀ, ਬਿਲਕੁਲ।
ਵੀ ਉਹਨੇ ਕਿਹੜਾ ਐਡਾ ਵੱਡਾ ਗੁਨਾਹ ਕੀਤਾ ਸੀਗਾ ਵੀ ਜਿਹੜੇ ਹੁਣ ਅੰਦਰ ਉਹਦੇ ਖੁਫੀਆ ਕੈਮਰੇ ਲਾ ਕੇ ਤੇ ਉਹਨੂੰ ਦੁਬਾਰੇ ਫਸਾਉਣ ਦੀ ਖਾਤਰ ਇਹ ਸਾਰਾ ਜਿਹੜਾ ਇਹ ਅਮਿਤ ਸ਼ਾਹ ਨਾ ਗ੍ਰਹਿ ਮੰਤਰੀ ਉਹ ਚਾਲਾਂ ਚੱਲ ਰਿਹਾ।
ਜੀ ਜੀ ਜੀ। ਅਗਲਾ ਸਵਾਲ ਕਰੀਏ ਜੀ।
ਹਾਂਜੀ।
ਹਾਂਜੀ ਬਾਬਾ ਜੀ, ਅਗਲਾ ਸਵਾਲ ਹੈਗਾ, ਪੱਛਮੀ ਬੰਗਾਲ ਦੇ ਵਿੱਚ ਕੱਲ੍ਹ ਦੀ ਗੱਲ ਹੈਗੀ ਹੈ, ਸਿੱਖ ਪੁਲਿਸ ਅਫਸਰ ਤੇ ਉੱਥੋਂ ਦੀ MLA ਔਰਤ ਇੱਕ ਬੋਲ ਰਹੀ ਹੈ, ਬਹੁਤ ਭੱਦੀ ਸ਼ਬਦਾਵਲੀ ਉਸ ਸਿੱਖ ਅਫਸਰ ਦੇ ਵਾਸਤੇ ਬੋਲੀ ਹੈ ਤੇ ਨਾਲੇ ਇਹ ਗੱਲ ਕਹਿੰਦੀ ਹੈ ਵੀ ਤੂੰ ਖਾਲਿਸਤਾਨੀ ਹੈ ਤੇ ਅੱਤਵਾਦੀ ਵੀ ਹੈਗਾ।
ਹਾਂਜੀ,
ਬਹੁਤ ਮਾੜੇ ਸ਼ਬਦ ਬੋਲੇ ਆ ਬਾਬਾ ਜੀ, ਤੁਸੀਂ ਕੀ ਕਹੋਗੇ?
ਇਹ ਵੇਖੋ ਜੀ, ਇਹ ਅੱਜ ਦੀ ਗੱਲ ਨਹੀਂ ਗੀ। ਇਹੀ ਜਿਹੜੇ ਪੱਗਾਂ ਵਾਲੇ ਨਾ ਪੰਜਾਬ ਪੁਲਿਸ ਦੇ ਜਿਹੜੇ ਅਫਸਰ ਹੈ, ਇਹੀ ਬੀਜੇਪੀ ਦੇ ਥੱਲੇ ਲੱਗ ਕੇ, ਕਾਂਗਰਸ ਦੇ ਥੱਲੇ ਲੱਗ ਕੇ ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਇਹ ਮਾਰਦੇ ਰਹੇ।
ਜੀ, ਜੀ।
ਇਹ ਕਹਿੰਦੇ ਰਹੇ ਵੀ ਇਹ ਅੱਤਵਾਦੀ, ਇਹ ਗੌਰਮੈਂਟ ਦੇ ਬਣੇ ਇਹ ਜਿਹੜੇ ਅਫਸਰ ਸੀ, ਤੇ ਅੱਜ ਇਹਨਾਂ ਦੇ ਗਲ ਦੇ ਵਿੱਚ ਉਸੇ ਸਰਕਾਰਾਂ ਨੇ ਹੱਥ ਪਾ ਲਿਆ। ਅਜੇ ਤਾਂ ਇਹਨਾਂ ਨੂੰ ਟੇਲਰ ਵਿਖਾਉਣੀ ਹੈ।
ਅੱਛਾ ਅੱਛਾ।
ਹਾਂਜੀ, ਇਹ ਦਿਨ ਦੂਰ ਨਹੀਂ ਵੀ
ਅੱਛਾ, ਮੈਂ ਗੱਲ ਕਰਨ ਲੱਗਿਆ ਸੀ ਵੀ ਇਹ ਆਪਣੇ ਆਕਾ ਦਾ ਪਹਿਲਾਂ ਹੁਕਮ ਮੰਨਦੇ ਸੀ ਤੇ ਸਿੱਖਾਂ ਤੇ ਤਸ਼ੱਦਦ ਇਹ ਦਸਤਾਰ ਵਾਲੇ ਪੱਗ ਵਾਲੇ ਹੀ ਉਠਾਉਂਦੇ ਸੀਗੇ।
ਇਹ ਪੱਗਾਂ ਵਾਲਿਆਂ ਨੇ ਕੋਹ ਕੋਹ ਕੇ ਜਿਹੜੇ ਸਾਡੇ ਨੌਜਵਾਨ ਮਾਰੇ ਐ, ਘਰਾਂ ਚੋਂ ਜੇਲ੍ਹਾਂ ਚੋਂ ਕੱਢ ਕੱਢ ਕੇ ਮਾਰੇ, ਇਹਨਾਂ ਪੱਗਾਂ ਵਾਲਿਆਂ ਨੇ ਮਾਰੇ ਐ। ਤੇ ਹੁਣ ਇਹਨਾਂ ਨੂੰ ਪਤਾ ਲੱਗੂਗਾ ਵੀ ਜਦੋਂ ਹੁਣ ਇਹਨਾਂ ਦੇ ਗਲ 'ਚ ਹੱਥ ਪਾਏ ਆ ਨਾ RSS ਤੇ BJP ਤੇ ਕਾਂਗਰਸ ਨੇ, ਹੁਣ ਇਹਨਾਂ ਦੀਆਂ ਅੱਖਾਂ ਉਗੜਨਗੀਆਂ।
ਜੀ।
ਅਜੇ ਤਾਂ ਇਹਨਾਂ ਨੂੰ ਹਜੇ ਤਾਂ ਟ੍ਰੇਲਰ ਵਿਖਾਇਆ, ਫਿਲਮ ਦਾ ਜੋ ਉਹਨਾਂ ਨੇ ਵਿਖਾਉਣੀ ਹੈ।
ਹੁਣ ਖੁਦ ਤੇ ਬੀਤ ਰਹੀ ਹੈ। ਬਿਲਕੁਲ ਜੀ।
ਆ ਫਿਲਮ ਚੱਲ ਨਹੀਂ ਰਹੀ ਜੀ ਦੂਜਾ ਆਪਣੀ ਸਿੰਘੂ ਬਾਰਡਰ ਤੇ, ਤੇ ਉਧਰੋਂ ਜਿਹੜਾ ਦੂਜਾ ਡੱਬਵਾਲੀ ਵਾਲਾ ਬਾਰਡਰ ਤੇ ਹੈ।
ਹੂੰ ਹੂੰ।
ਵੀ ਕੀ ਪੰਜਾਬ ਦੇ ਵਿੱਚ ਇਹਨਾਂ ਪੰਜਾਬ ਪੁਲਿਸ ਵਾਲਿਆਂ ਦੀਆਂ ਜ਼ਮੀਨਾਂ ਹੈ ਨਹੀਂ? ਕੀ ਇਹ ਸਿੱਖਾਂ ਦੇ ਪੁੱਤ ਨਹੀਂ?
ਜੀ।
ਵੀ ਉਹ ਉਧਰੋਂ ਹਰਿਆਣਾ ਪੁਲਿਸ ਗੋਲੀਆਂ ਮਾਰ ਰਹੀ ਹੈ ਤੇ ਉਹ ਉਧਰੋਂ ਪੰਜਾਬ ਪੁਲਿਸ ਜਿਹੜੀ ਇਹਨਾਂ ਦੀਆਂ ਮਸ਼ੀਨਾਂ ਲੈ ਕੇ ਜਾਂਦੇ ਆ ਤੇ ਉਹ ਰਾਹ ਦੇ ਵਿੱਚ ਖੋਹਦੇ ਆ ਵੀ ਤੁਸੀਂ ਬਾਰਡਰ ਤੇ ਵੱਡੀਆਂ ਮਸ਼ੀਨਾਂ ਨਹੀਂ ਲੈ ਕੇ ਜਾਣੀਆਂ।
ਹੂੰ। ਬਾਬਾ ਜੀ, ਹਰਿਆਣਾ ਦੇ ਜਿਹੜੇ ਪੁਲਿਸ ਵਾਲੇ ਨੇ ਉਹਨਾਂ ਦੇ ਵੀ ਕਿਸਾਨ ਹੈਗੇ ਨੇ ਜਿਹੜੇ ਕਿਸਾਨ ਖੇਤੀ ਕਰਦੇ ਆ, ਤੇ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਹੈਗੇ ਨੇ ਦਸਤਾਰਾਂ ਵਾਲੇ, ਉਹਨਾਂ ਦੇ ਵੀ ਜਿਹੜੇ ਕਿਸਾਨ ਖੇਤੀ ਕਰਦੇ ਆ, ਹੈ ਤਾਂ ਆਪਸ ਦੇ ਵਿੱਚ ਹੀ।
ਵੇਖੋ ਜੀ, ਉਹੀ ਮੈਂ ਗੱਲ ਕਰਦਾ ਹਾਂ ਵੀ ਇਹਨਾਂ ਦੀਆਂ ਕਿਹੜਾ ਜ਼ਮੀਨਾਂ ਹੈ ਨਹੀਂ ਵੀ ਉਹ ਵੀ ਪੰਜਾਬ ਦੇ ਨੌਜਵਾਨ ਹੈ ਜਿਹੜੇ ਗੋਲੀਆਂ ਖਾ ਰਹੇ ਹੈ, ਤੇ ਇਹ ਦੋ ਦੋ ਆਨਿਆਂ ਦੀਆਂ ਨੌਕਰੀਆਂ ਪਿੱਛੇ ਜੇ ਇਹ ਵੀ ਗੋਲੀਆਂ ਮਾਰ ਰਹੇ ਹੈ, ਤੇ ਉਧਰੋਂ ਹਰਿਆਣੇ ਵਾਲੀ ਪੁਲਿਸ ਗੋਲੀਆਂ ਮਾਰ ਰਹੀ ਹੈ।
ਹੂੰ ਹੂੰ ਹੂੰ।
ਅੱਜ ਇੱਕ ਜਿਹੜਾ ਸੀ ਨਾ ਡੱਬ ਵਾਲੇ ਤੋਂ ਜਥਾ ਗਿਆ, ਉਹਦੇ ਚੋਂ ਇੱਕ ਕਿਸਾਨ ਆਪਣਾ ਸ਼ਹੀਦੀ ਪ੍ਰਾਪਤ ਕਰ ਗਿਆ ਵੀ ਉਹਦੇ ਸਿਰ 'ਚ ਗੋਲੀ ਮਾਰੀ ਹੈ।
ਹਾਂਜੀ। ਅੱਛਾ, ਅੱਜ ਇੱਕ ਕਿਸਾਨ ਦੀ ਮੌਤ ਹੋ ਚੁੱਕੀ ਹੈ।
ਇੱਕ ਦੀ ਮੌਤ ਹੋ ਚੁੱਕੀ ਹੈ ਤੇ ਬੜੇ ਫੱਟੜ ਕੀਤੇ ਉਹਨਾਂ ਨੇ, ਜਿਹੜਾ ਉਹ ਦੂਜਾ ਬਾਰਡਰ ਇੱਧਰ ਡੱਬ ਵਾਲੀ ਵਾਲੇ ਪਾਸੇ ਹੈ।
ਜੀ।
ਹਾਂ, ਤੁਸੀਂ ਇਹ ਹਿਸਾਬ ਲਾ ਲਓ ਵੀ ਕਿਸਾਨ ਜਾਣਗੇ ਕਿੱਧਰ?
ਜੀ।
ਵੀ ਜਿਹੜਾ ਅੰਨਦਾਤਾ ਹੈ, ਅੰਨ ਪੈਦਾ ਕਰਕੇ ਇਹਨਾਂ ਦੇ ਮੂੰਹ 'ਚ ਪਾਉਂਦਾ, ਤੜਕੇ ਉੱਠ ਕੇ ਅੰਨ ਖਾਂਦੇ ਹੈ, ਤੇ ਉਹਨਾਂ ਦੇ ਇਹ ਸਿਰ 'ਚ ਗੋਲੀਆਂ ਮਾਰ ਰਹੇ ਆ।
ਹੂੰ। ਜੀ। ਹਾਂਜੀ।
ਹਾਂਜੀ,
ਹਾਂਜੀ ਬਾਬਾ ਜੀ, ਤੀਜਾ ਸਵਾਲ ਹੈਗਾ ਕਿ ਬੰਦੀ ਸਿੰਘ, ਜਿਵੇਂ ਗੱਲ ਕਰੀਏ ਦਵਿੰਦਰਪਾਲ ਭੁੱਲਰ, ਰਾਜੋਆਣਾ, ਜਗਤਾਰ ਸਿੰਘ ਹਵਾਰਾ ਤੇ ਹੋਰ ਕਈ ਬੰਦੀ ਸਿੰਘ ਹੈਗੇ ਨੇ ਜਿਨ੍ਹਾਂ ਨੇ ਆਪਣੀ ਕੈਦ, ਲੰਬੀ ਕੈਦ ਜਿਹੜੀ ਕੱਟ ਚੁੱਕੇ ਹੈਗੇ ਨੇ, ਤੇ ਕੇਂਦਰ ਸਰਕਾਰ ਜਿਹੜੀ ਉਹਨਾਂ ਨੂੰ ਛੱਡਣ ਦਾ ਨਾਮ ਹੀ ਨਹੀਂ ਲੈ ਰਹੀ, ਕੀ ਕਹਿੰਦੇ ਹੋ ਜੀ?
ਇਹ ਵੇਖੋ ਜੀ, ਇਹ ਤਾਂ ਅੱਜ ਨੂੰ ਬੜੇ ਸਾਲਾਂ ਦੇ ਬਾਹਰ ਆ ਜਾਂਦੇ, ਜਿਹੜੀਆਂ ਸਾਡੀਆਂ ਗਦਾਰੀਆਂ ਨਾ, ਸਾਡੇ ਅਕਾਲੀਆਂ ਦੀਆਂ ਗਦਾਰੀਆਂ ਕੀਤੀਆਂ ਹੋਈਆਂ ਉਹਨਾਂ ਨੌਜਵਾਨਾਂ ਦੇ ਨਾਲ।
ਅੱਛਾ ਜੀ।
ਜਿਹੜਾ ਆ ਸੁਖਬੀਰ ਬਾਦਲ ਕਹਿੰਦਾ ਸੀ ਵੀ ਇਹ 17 ਬੰਦਿਆਂ ਦੇ ਕਾਤਲ, ਮੈਂ ਇਹਨਾਂ ਨੂੰ ਜੇਲ੍ਹਾਂ 'ਚ ਮਾਰੂੰਗਾ, ਮੈਂ ਇਹਨਾਂ ਨੂੰ ਨਿਕਲਣ ਨਹੀਂ ਦਿੰਦਾ।
ਜਿਹੜੇ ਬੀਜੇਪੀ ਦੇ ਨਾਲ ਇਹਨਾਂ ਦੇ 9 ਮਾਸ ਦੇ ਰਿਸ਼ਤੇ ਸੀ, ਸਮਝ ਆ ਗਈ, ਉਹ 9 ਮਾਸ ਦੇ ਰਿਸ਼ਤੇ ਹੁਣ ਬਾਰਡਰ ਤੇ ਜਾ ਕੇ ਇਹ ਵੇਖ ਲਏ ਸੁਖਬੀਰ ਬਾਦਲ। ਵੈਸੇ ਤਾਂ ਇਹ ਟੀਵੀ ਤੇ ਮੋਬਾਈਲਾਂ 'ਚ ਰੋਜ਼ ਵੇਖਦਾ ਹੀ ਹੋਣਾ, ਜਿਹੜੇ ਬੀਜੇਪੀ 9 ਮਾਸ ਦੇ ਰਿਸ਼ਤੇ ਸੀ ਨਾ, ਉਹ ਹੁਣ ਜਾ ਕੇ ਸਿੰਘੂ ਬਾਰਡਰ ਤੇ ਵੇਖ ਲਏ ਵੀ ਉਹ ਨੌ ਨੇ ਸਾਰਾ ਕੁਝ ਪਾੜਤਾ ਇਹਨਾਂ ਦਾ। ਤੇ ਇਹ ਅਜੇ ਵੀ ਬੇਸ਼ਰਮ ਦੋਵੇਂ, ਇੱਕ ਉਹ ਪੁੱਠੀ ਦਾੜੀ ਵਾਲਾ ਕੈਪਟਨ ਤੇ ਇੱਕ ਇਹ ਸੁਖਬੀਰ ਬਾਦਲ, ਅਜੇ ਵੀ ਇਹ ਕਹਿੰਦੇ ਆ ਵੀ ਬੀਜੇਪੀ ਨਾਲ ਸਾਡੇ ਸਮਝੌਤੇ ਹੋ ਜਾਣ।
ਜੀ
ਸਮਝਾ ਗਏ? ਜੇ ਸਮਝੌਤੇ ਤੇ ਇਹਨਾਂ ਦੇ ਤਕਰੀਬਨ ਹੋਏ ਪਏ ਕਿ ਉਹ ਤਾਂ ਬੀਜੇਪੀ 'ਚ ਰਲ ਗਿਆ ਜਿਹੜਾ ਕੈਪਟਨ, ਤੇ ਇਹਨਾਂ ਦੀ ਤਿਆਰੀ ਹੈ ਫੁੱਲ ਅੰਦਰ, ਇਹਨਾਂ ਦੀ ਗੱਲ ਪੱਕ ਚੁੱਕੀ ਹੈ।
ਜੀ ਜੀ।
ਇਹ ਜਿਹੜੇ ਸਾਡੇ ਗੋਲੀਆਂ ਮਾਰ ਰਹੇ ਆ ਨਾ ਉੱਥੇ ਯੂਨੀਅਨਾਂ ਦੇ, ਇਹ ਉਹਨਾਂ ਦੇ ਨਾਲ ਘਿਓ ਖਿਚੜੀ ਇੱਕ ਹੈ।
ਜੀ।
ਇਹ ਕਿਉਂ ਨਹੀਂ ਦੂਜਾ ਵੀ ਦੋ ਸੜਕਾਂ ਕਿਸਾਨਾਂ ਨੇ ਬੰਦ ਕੀਤੀਆਂ ਤੇ ਇੱਕ ਸੜਕ ਜਾ ਕੇ ਅਕਾਲੀ ਦਲ ਕਿਉਂ ਨਹੀਂ ਬੰਦ ਕਰਦਾ ਗਾ?
ਹਾਂ, ਇਹ ਨਹੀਂ ਗਏ ਬਿਲਕੁਲ।
ਨਹੀਂ, ਇਹ ਅਕਾਲੀ ਦਲ ਨੇ ਕਿਉਂ ਚੁੱਪ ਧਾਰੀ ਹੋਈ ਹੈ? ਜਿਹੜਾ ਕਹਿੰਦਾ ਸੀ ਵੀ ਅਸੀਂ ਜਿਹੜੀ ਪੰਜਾਬ ਬਚਾਓ ਯਾਤਰਾ ਅਸੀਂ ਮੁਲਤਵੀ ਕੀਤੀ ਹੈ ਵੀ ਕਿਸਾਨਾਂ ਦੇ ਹੱਕ 'ਚ, ਤੇ ਇਹ ਇੱਕ ਬਾਰਡਰ ਅਕਾਲੀ ਦਲ ਜਾ ਕੇ ਕਿਉਂ ਨਹੀਂ ਬੰਦ ਕਰਦਾ ਗਾ?
ਬਾਬਾ ਜੀ
ਤੇ ਦੂਜੇ
ਸਵਾਲ ਹੈਗਾ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈਗਾ ਜਾਂ SGPC ਹੈਗੀ ਹੈ, ਇਹ ਨਾ ਤਾਂ ਕਿਸਾਨਾਂ ਦੇ ਮੋਰਚੇ ਤੇ ਜਾਂਦੀ ਹੈ ਤੇ ਨਾ ਇਹ ਬੰਦੀ ਸਿੰਘਾਂ ਦੇ ਮੋਰਚੇ ਤੇ ਚੰਡੀਗੜ੍ਹ ਜਾਂਦੀ ਹੈ।
ਪਾਸੇ ਜਿਹੜਾ, ਹਾਂਜੀ ਹਾਂਜੀ, ਵੇਖੋ ਜੀ, ਨਾ ਤਾਂ 1.5 ਸਾਲ ਹੋ ਗਿਆ, ਨਾ ਤਾਂ ਸਾਰਾ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨਾ ਤਾਂ ਇਹ ਕਿਸਾਨ ਮੋਰਚੇ 'ਚ ਚੰਡੀਗੜ੍ਹ ਗਏ ਹੈ ਵੀ ਝੂਠੇ ਬਿਆਨ ਦਿੰਦੇ ਵੀ ਅਸੀਂ ਆਪਣੇ ਬੰਦੀ ਸਿੰਘਾਂ ਨੂੰ ਛਡਾਵਾਂਗੇ, ਵੀ ਇੱਕ ਦਿਨ ਵੀ ਇਹ ਉੱਥੇ ਜਾ ਕੇ ਅਕਾਲੀ ਦਲ ਕਿਉਂ ਨਹੀਂ ਬਹਿੰਦਾ ਗਾ?
ਹੂੰ ਹੂੰ ਜੀ।
ਕਿਉਂ ਨਹੀਂ ਮੋਰਚੇ ਕਿਉਂ ਨਹੀਂ ਲਾਉਂਦੇਗੇ?
ਨਹੀਂ ਗਏ।
ਵੀ ਉਹੀ ਬੀਜੇਪੀ ਜਿਹੜੇ ਨੇ ਇਹਨਾਂ ਨੇ ਸਾਡੇ ਅੰਮ੍ਰਿਤਪਾਲ ਨੂੰ ਉੱਥੇ ਡਿਬਰੂਗੜ੍ਹ 'ਚ ਰੱਖਿਆ ਵੀ ਉੱਥੇ ਉਹਨਾਂ ਨੂੰ ਤਸੀਹੇ ਦੇ ਰਹੇ ਹੁਣ ਭੁੱਖ ਹੜਤਾਲ ਤੇ, ਉਹ ਉਹਦਾ ਅੰਦਰ ਉਹ ਬੈਠੇ, ਉਹਦਾ ਹੁਣ ਪਰਿਵਾਰ ਨੇ ਬਹਿਣਾ ਬਾਹਰ ਵੀ ਉਹਨਾਂ ਦੇ ਹੱਕ ਦੇ ਵਿੱਚ ਇਹ ਜਾ ਕੇ ਦਿੱਲੀ ਧਰਨੇ ਕਿਉਂ ਨਹੀਂ ਲਾਉਂਦੇਗੇ?
ਜੀ। ਜੀ ਜੀ।
ਵੀ ਇੱਕ ਵੀ ਅਕਾਲੀ ਦਲ ਕਿਸਾਨ ਯੂਨੀਅਨ ਦੇ ਹੱਕ 'ਚ ਨਹੀਂ ਬੋਲਦਾ ਵੀ ਉਹਨਾਂ ਤੇ ਗੋਲੀਆਂ ਚੱਲ ਰਹੀਆਂ, ਵੀ ਉਹਨਾਂ ਤੇ ਡਾਂਗਾਂ ਵਰ ਰਹੀਆਂ, ਤੇ ਅਕਾਲੀ
ਇਹਨਾਂ ਦਾ ਕਦੀ ਕੋਈ ਬਿਆਨ ਹੀ ਨਹੀਂ ਆਇਆ ਕੋਈ।
ਦਲ ਸਾਰਾ ਚੁੱਪ ਹੈ।
ਬਿਲਕੁਲ ਜੀ, ਇੱਕ ਵੀ ਬਿਆਨ ਨਹੀਂ ਆਇਆ ਇਹਨਾਂ ਦਾ।
ਵੇਖੋ ਜੀ, ਇਹ ਬਿਆਨ ਕਿਉਂ ਦੇਣ? ਇਹ ਬੀਜੇਪੀ ਦੇ ਨਾਲ ਘਿਓ ਖਿਚੜੀ ਇੱਕ ਹੈ ਜਿਵੇਂ ਇਹ ਸਿੱਖਾਂ ਦੇ ਨੌਜਵਾਨਾਂ ਦੇ ਅੰਦਰ ਖਾਤੇ ਉਲਟਾ ਨਾ, ਉਵੇਂ ਇਹਨੇ ਇੱਕ ਬਿਆਨ ਪਹਿਲਾਂ ਦਿੱਤਾ ਸੀ ਜਦੋਂ ਪਹਿਲਾਂ ਦਿੱਲੀ ਮੋਰਚਾ ਲੱਗਿਆ ਸੀ।
ਜੀ। ਜੀ।
ਇਹ ਮੇਰੇ ਕੋਲੇ ਵੀਡੀਓ ਹੈ ਵੀ ਇਹ ਆਪਣਾ ਪ੍ਰਧਾਨ ਮੰਤਰੀ ਨੂੰ ਕਹਿ ਰਿਹਾ ਸੁਖਬੀਰ ਬਾਦਲ ਵੀ ਜਿਹੜੀ ਕਿਸਾਨ ਯੂਨੀਅਨ ਆ ਨਾ, ਬਹੁਤ ਵੱਡੀ ਇਹਨਾਂ ਦੀ ਮੂਵਮੈਂਟ ਵੇਲ ਹੈ, ਇਹਨੂੰ BSF ਫੌਜ ਸੱਟ ਕੇ ਇੱਥੇ ਨੱਪ ਲਓ।
ਜੀ। ਕੌਣ ਕਹਿੰਦਾ ਜੀ?
ਤੇ ਥੋਥੋਂ ਸਾਂਭੇ ਨਹੀਂ ਜਾਣੇ।
ਇਹ ਗੱਲ ਕੌਣ ਕਰ ਰਿਹਾ ਸੀ?
ਇਹ ਸੁਖਬੀਰ ਬਾਦਲ ਦਾ ਬਿਆਨ ਹੈ, ਮੇਰੇ ਮੋਬਾਈਲ ਦੇ ਵਿੱਚ ਹੈ ਇਹਦਾ ਬਿਆਨ, ਵੀ ਇਹਨਾਂ ਨੂੰ ਇੱਥੇ ਨੱਪ ਲਓ, ਜਿਵੇਂ ਆਂਹਦੇ ਨਾ ਵੀ ਸੱਪ ਦਾ ਸਿਰ ਇੱਥੇ ਨੱਪ ਲਓ ਤੇ ਇਹ ਬੋਲਣਗੇ ਕਿਹੜੇ ਮੂੰਹ ਦੇ ਨਾਲ?
ਜੀ।
ਦੂਜੇ ਪਾਸੇ ਇਹ ਬੋਲਣਗੇ ਕਿਵੇਂ? ਅੰਦਰ ਖਾਤੇ ਤੇ ਉਹਨਾਂ ਨਾਲ ਸਮਝੌਤੇ ਇਹਨਾਂ ਦੇ ਹੋ ਚੁੱਕੇ ਆ ਬੀਜੇਪੀ ਦੇ ਨਾਲ।
ਜੀ।
ਕੈਪਟਨ ਵੀ ਕਹਿੰਦਾ ਵੀ ਤੁਸੀਂ ਪ੍ਰਧਾਨ ਮੰਤਰੀ ਨੂੰ ਵੀ ਅਕਾਲੀਆਂ ਨਾਲ ਸਮਝੌਤੇ ਕਰੋ।
ਹੂੰ ਹੂੰ
ਇਹ ਬੋਲਣਗੇ ਕਿਵੇਂ? ਇਹਦਾ ਕੁਰਸੀ ਭਾਲਦੇ ਆ। ਜੇਕਰ ਉਹਨਾਂ ਦੇ ਉਲਟ ਇਹ ਬਿਆਨ ਦਿੰਦੇ ਆ ਤੇ ਫਿਰ ਕੁਰਸੀ ਕਿੱਥੋਂ ਮਿਲੂਗੀ?
ਹਾਂਜੀ ਹਾਂਜੀ।
ਇਹਨਾਂ ਨੂੰ ਤਾਂ ਇੱਕੋ ਗੱਲ ਆ ਵੀ ਹੁਣ ਕੁਰਸੀ ਭਾਲਦੇ ਵੀ ਕੁਰਸੀ ਸਾਨੂੰ ਬੀਜੇਪੀ ਦੇ ਨਾਲ ਰਲ ਕੇ ਕਿਵੇਂ ਮਿਲਣੀ ਹੈ। ਇਹਨਾਂ ਨੂੰ ਨਾ ਸਿੱਖਾਂ ਦੇ ਨਾਲ ਹੈ ਤੇ ਨਾ ਹੀ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੈ। ਹੁਣ ਉਹ ਜਿਹੜਾ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ 6 ਕਰੋੜ ਰੁਪਇਆ ਲੈ ਕੇ
ਜੀ
ਉਹ ਜਿਹੜਾ ਕਲੇਰ ਮੁੰਡਾ ਫੜਿਆ ਵੀ ਉਹ ਹੁਣ ਫੜਿਆ ਤੇ ਹੁਣ ਇਹ ਅਕਾਲੀ ਦਲ ਕਿਉਂ ਚੁੱਪ ਹੈ?
ਇਹ ਕਲੇਰ ਅਯੁੱਧਿਆ ਤੋਂ ਫੜਿਆ ਸੀਗਾ।
ਹਾਂ, ਜਿਹੜਾ ਅਯੁੱਧਿਆ ਤੋਂ ਫੜਿਆ ਵੀ ਹੁਣ ਅਕਾਲੀ ਦਲ ਸਾਰਾ ਕਿਉਂ ਚੁੱਪ ਹੈ? ਵੀ ਉਹ ਬੰਦੇ ਕਲੇਰ ਹਰੀ ਸੁਖਬੀਰ ਬਾਦਲ ਦੀ ਕੋਠੀ 'ਚ ਰਹਿੰਦੇ ਰਹੇ।
ਅੱਛਾ ਜੀ।
ਹਾਂ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ, 6 ਕਰੋੜ ਰੁਪਇਆ ਦੇ ਕੇ ਉਹਦੀ ਬੇਅਦਬੀ ਕਰਾਈ ਹੈ।
ਇਹ ਦਿੱਲੀ 'ਚ ਰਹਿੰਦੇ ਰਹੇ ਕਿ ਚੰਡੀਗੜ੍ਹ 'ਚ ਰਹਿੰਦੇ ਰਹੇ?
ਨਾ ਜੀ ਨਾ, ਦਿੱਲੀ। ਉੱਥੇ ਇੱਕ ਬੀਬੀ ਰਜਿੰਦਰ ਕੌਰ ਸੀ, ਇਹ ਰਜਿੰਦਰ ਕੌਰ ਮੀਨਸਾ ਉਹਨੇ ਦੋ ਵਾਰੀ ਇਹ ਬੰਦੇ ਵੇਖੇ ਆ ਇਹਦੀ ਕੋਠੀ ਦੇ ਵਿੱਚ ਜਿਹੜਾ ਆਂਹਦਾ ਸੀ ਨਾ ਵੀ ਕੈਪਟਨ ਨੇ 6 ਸਾਲ ਦੂਜਾ ਇਨਸਾਫ ਨਹੀਂ ਦਿੱਤਾ, ਤੇ ਕੈਪਟਨ ਇਨਸਾਫ ਕਿਵੇਂ ਮਿਲਦਾ ਜਦੋਂ ਤੁਹਾਡੀ ਕੈਪਟਨ ਨਾਲ ਮਿਲੀ ਭੁਗਤ ਸੀ
ਜੀ। ਜੀ। ਜੀ।
ਕੈਪਟਨ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਸੀ, ਤਾਂ ਹੀ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਨਹੀਂ ਦਿੱਤਾ ਕੈਪਟਨ ਨੇ।
ਹਾਂ ਹਾਂ। ਇਹ ਬਾਬਾ ਜੀ, ਇਹ ਸੁਖਬੀਰ ਬਾਦਲ ਇਹ ਗੱਲ ਕਹਿੰਦਾ ਵੀ ਸਾਡਾ ਬੇਅਦਬੀ ਕਰਾਉਣ ਦੇ ਵਿੱਚ ਕੋਈ ਹੱਥ ਨਹੀਂ ਹੈਗਾ, ਤੇ ਜਿਹੜੇ ਖੁਲਾਸੇ ਤੁਸੀਂ ਕਰ ਰਹੇ ਹੋ ਤਾਂ ਬਹੁਤ ਵੱਡੇ ਵੱਡੇ ਕਰ ਰਹੇ ਹੋ।
ਮੇਰਾ ਚੈਲੰਜ ਹੈ, ਮੈਂ ਤੁਹਾਡੇ ਆਪਣੇ ਚੈਨਲ ਤੇ ਅੱਗੇ ਵੀ ਬਿਆਨ ਦਿੱਤਾ, ਮੈਂ ਅੱਜ ਵੀ ਦਿੰਦਾ ਵੀ ਇਹ ਤੁਹਾਡੇ ਚੈਨਲ ਤੇ ਆ ਜੇ, ਇਹ ਕਿਸੇ ਵੱਡੇ ਚੈਨਲ ਤੇ ਆ ਜੇ, ਵੀ ਜੇ ਇਹ ਹਾਰ ਗਿਆ ਤੇ ਮੈਂ ਇਹ ਗੱਲ ਕਹਿਣਾ ਵੀ ਮੇਰਾ ਸਿਰ ਉੱਥੇ ਲਾ ਦਿਆ ਜੀ, ਜੇ ਇਹ ਹਾਰ ਗਿਆ ਤੇ ਵੀ ਇਹ ਸੁਖਬੀਰ ਬਾਦਲ ਦਾ ਸਿਰ ਉੱਥੇ ਲਾ ਦਿਆ ਜੀ। ਜੇ ਇਹਨਾਂ ਨੇ ਬੇਅਦਬੀ ਆਪ ਨਹੀਂ ਕਰਾਈ ਤਾਂ ਗੁਰੂ ਗ੍ਰੰਥ ਸਾਹਿਬ ਦੀ, ਇੱਕ ਇੱਕ ਗੱਲ ਦਾ ਸਬੂਤ ਦੇਊਂਗਾ ਉੱਥੇ।
ਸੱਚ ਹੈ, ਸੱਚ ਹੈ।
ਇਹ ਮੀਡੀਆ ਤੇ ਕਿਉਂ ਨਹੀਂ ਆਉਂਦਾ?
ਸੱਚ ਗੱਲ ਹੈ।
ਇਹ ਆਪ ਮੀਡੀਆ ਤੇ ਕਿਉਂ ਨਹੀਂ ਆਉਂਦਾ? ਇਹਦੇ ਉਹ ਦੋ ਤਿੰਨ ਹੈਗੇ ਆਪਣੇ ਖੀਲੇ ਛੱਡੇ, ਇੱਕ ਵਿਰਸਾ ਵਲਟੋਹਾ ਹੈ ਤੇ ਇੱਕ ਗਰੇਵਾਲ ਹੈ ਤੇ ਇੱਕ ਫਰੀਦਕੋਟ ਵਾਲਾ ਵੀ ਇਹਦੀਆਂ ਝੂਠੀਆਂ ਗਵਾਹੀਆਂ ਮਗਰ ਦੂਜਾ ਭੁਗਤਣ ਵਾਸਤੇ ਇਹਦੇ ਰੱਖੇ ਹੋਏ, ਆਪ ਬਿਆਨ ਕਿਉਂ ਨਹੀਂ ਦਿੰਦਾ ਮੇਰੀ ਗੱਲ ਦਾ?
ਜੀ।
ਮੈਂ ਇਹਨੂੰ 20 ਵਾਰੀ ਵੰਗਾਰਿਆ ਹੈ, ਜੇ ਇਹਨੇ ਨਹੀਂ ਬੇਅਦਬੀ ਕਰਾਈ ਤੇ ਚੈਨਲ ਤੇ ਆਵੇ।
ਹਾਂ, ਗੱਲ ਕਰੇ ਸਾਹਮਣੇ।
ਹਾਂ, ਸਾਹਮਣੇ ਕਰੇ ਵੀ ਤੂੰ ਮੇਰੇ ਤੇ ਇਲਜ਼ਾਮ ਲਾਉਣਾ ਹੈ ਤੇ ਵੀ ਕਿਉਂ ਲਾਉਣਾ ਹੈ।
ਠੀਕ ਹੈ ਬਾਬਾ ਜੀ, ਅਗਲਾ ਸਵਾਲ ਹੈਗਾ ਚੌਥਾ ਸਵਾਲ, ਉਹ ਸਾਬਕਾ ਮੁੱਖ ਮੰਤਰੀ ਦਾ ਬਿਆਨ ਜਿਵੇਂ ਹੈਗਾ ਕੈਪਟਨ ਅਮਰਿੰਦਰ ਸਿੰਘ। ਹੈਲੋ।
ਹਾਂਜੀ ਹਾਂਜੀ।
ਚੌਥਾ ਸਵਾਲ ਹੈਗਾ ਕਿ ਜਿਵੇਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੈਗੇ ਨੇ, ਉਹਨਾਂ ਦਾ ਬਿਆਨ ਹੈਗਾ ਕਿ ਬੀਜੇਪੀ ਦੀ ਲੀਡਰਸ਼ਿਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਕਰ ਲੈਣਾ ਚਾਹੀਦਾ ਹੈ, ਕਿਉਂਕਿ ਲੰਬੇ ਸਮੇਂ ਤੋਂ ਬੀਜੇਪੀ ਅਕਾਲੀ ਦਲ ਦਾ 9 ਮਾਸ ਦਾ ਰਿਸ਼ਤਾ ਹੈ। ਕੀ ਕਹੋਗੇ?
ਵੇਖੋ ਜੀ, ਇਹ ਅੱਜ ਨਹੀਂ ਕਹਿੰਦਾ ਵੀ ਉਹਨਾਂ ਦੇ ਨਾਲ ਸਮਝੌਤਾ ਕਰ ਲਓ। ਇਹ ਤਾਂ ਜਦੋਂ ਮੁੱਖ ਮੰਤਰੀ ਸੀ ਨਾ, ਮੁੱਖ ਮੰਤਰੀ ਰਿਹਾ 5 ਸਾਲ, ਤੇ ਇਹਨੇ ਉਹ ਜਿਹੜੀ ਮੁਸਲੀ ਸੀ ਊਰਸਾ ਰੱਖੀ ਹੋਈ ਸੀ।
ਹਾਂਜੀ।
ਤੇ ਜਦੋਂ ਇਹਨੂੰ ਦਬਾਉਂਦੇ ਸੀ ਨਾ ਵੀ ਇਹ ਉਹ ਟੈਲੀਜੈਂਸੀਆਂ ਦੀ ਉਧਰ ਦੀ ਇਹ ਟੈਲੀਜੈਂਸ ਹੈ। ਹੈਂ, ਇਹ ਕਹਿੰਦਾ ਸੀ ਵੀ ਤੁਸੀਂ ਮੈਨੂੰ ਨਾ ਛੇੜੋ ਤੇ ਮੈਂ ਤੁਹਾਡੇ ਉਹ ਤਾਂ ਕੋਈ ਗੱਲ ਨਹੀਂ ਕਰਦਾ, ਮੈਂ ਅੰਦਰ ਖਾਤੇ ਤੁਹਾਡੀ ਸਾਰੀ ਮਦਦ ਕਰੂੰਗਾ।
ਅੱਛਾ।
ਇਹ 5 ਸਾਲ ਕਾਂਗਰਸ ਦੇ ਵਿੱਚ ਰਹਿ ਕੇ ਵੀ ਇਹ ਬੀਜੇਪੀ ਦੇ ਨਾਲ ਰਿਹਾ।
ਜੀ।
ਨਾਲੇ ਜਿਹੜਾ ਇਹ ਪਰਿਵਾਰ ਹੈ ਨਾ, ਇਹ ਜਦੋਂ ਮੁਗਲ ਆਉਂਦੇ ਸੀ ਇਹ ਮੁਗਲਾਂ ਨਾਲ ਮਿਲ ਜਾਂਦੇ ਸੀ, ਜਦੋਂ ਮਰਹੱਟੇ ਆਉਂਦੇ ਸੀ ਮਰਹੱਟਿਆਂ ਨਾਲ ਮਿਲ ਜਾਂਦੇ ਸੀ, ਜੇ ਅੰਗਰੇਜ਼ ਆਏ ਤੇ ਅੰਗਰੇਜ਼ਾਂ ਨਾਲ ਮਿਲ ਗਏ।
ਜੀ
ਜਦੋਂ ਬਾਬਾ ਹਨੂਮਾਨ ਨੂੰ ਸੱਤਵੇਂ ਜਥੇਦਾਰ ਸੀ ਬੁੱਢੇ ਲੱਗਦੇ, ਜਦੋਂ ਬਾਬਾ ਹਨੂਮਾਨ ਚੰਡੀਗੜ੍ਹ ਸ਼ਹੀਦ ਹੋਏ ਹੈ, ਇਹ ਮੁੱਢੋਂ ਲਾ ਕੇ ਇਹ ਨਾ ਜਿਹੜੇ ਬਲਾਤਕਾਰੀ ਪਰਿਵਾਰ ਹੈ, ਇਹ ਮੁੱਢੋਂ ਲਾ ਕੇ ਗਦਾਰ ਹੈ।
ਜੀ ਜੀ।
ਇਹ ਅੱਜ ਇੱਕ ਪਾਸੇ ਸਾਡੇ ਸਿੱਖਾਂ ਨੂੰ ਇਹ ਬੀਜੇਪੀ ਵਾਲੇ ਛੱਡ ਨਹੀਂ ਰਹੇ, ਦੂਜੇ ਪਾਸੇ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰ ਰਹੇ ਆ ਬਾਰਡਰ ਤੇ।
ਅੱਛਾ ਜੀ। ਜੀ
ਹੈਂ, ਤੇ ਇਹ ਫਿਰ ਵੀ ਬੀਜੇਪੀ ਆਪਣਾ ਇਹ ਵੀ ਕਰੀ ਜਾਂਦਾ ਤੇ ਅਕਾਲੀ ਦਲ ਵੀ ਕਰੀ ਜਾਂਦਾ।
ਜੀ।
ਇਹ ਲੋਕੀ ਜਦੋਂ ਪਿੰਡਾਂ 'ਚ ਸੁਖਬੀਰ ਆਊਗਾ, ਇਹਨੂੰ ਪੁੱਛਿਆ ਜੇ ਵੀ ਜਦੋਂ ਸਾਡੇ ਕਿਸਾਨਾਂ ਤੇ ਗੋਲੀਆਂ ਚੱਲਦੀਆਂ ਸੀ, ਹੈਂ, ਤੇ ਤੁਸੀਂ ਉੱਥੇ ਕਿਸਾਨਾਂ ਦੇ ਹੱਕ 'ਚ ਕਿਉਂ ਨਹੀਂ ਜਥੇ ਲੈ ਕੇ ਗਏ?
ਜੀ ਜੀ।
ਕਿਉਂ ਨਹੀਂ ਤੁਸੀਂ ਜਾ ਕੇ ਬਾਰਡਰ ਦੂਜਾ ਰੋਕੇ?
ਇਹ ਤਾਂ ਲੋਕਾਂ ਨੂੰ ਪੁੱਛਣਾ ਚਾਹੀਦਾ ਹੈ ਨਾ।
ਇਹਨਾਂ ਨੂੰ ਪੁੱਛਣ, ਫਿਰ ਇਹਨਾਂ ਨੂੰ ਇਹ ਪੁੱਛਣ ਜਿਹੜਾ ਕਲੇਰ ਸੀ ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ 6 ਕਰੋੜ ਰੁਪਇਆ ਲੈ ਕੇ ਉਹਦੀ ਬੇਅਦਬੀ ਕਰਾਈ ਸੀ, ਕੀ ਤੇਰੀ ਕੋਠੀ ਦੇ ਵਿੱਚ ਨਹੀਂ ਰਹਿੰਦਾ ਰਿਹਾ?
ਜੀ ਜੀ।
ਇਹਨਾਂ ਨੂੰ ਲੋਕ ਇਹਨਾਂ ਨੂੰ ਪੁੱਛਣ।
ਠੀਕ ਹੈ ਬਾਬਾ ਜੀ, ਅਗਲਾ ਸਵਾਲ ਹੈਗਾ ਪੰਜਵਾਂ ਸਵਾਲ, ਸਿੱਖਾਂ ਦੀ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੁਝ ਦਿਨਾਂ ਤੋਂ ਪੰਜਾਬ ਬਚਾਓ ਯਾਤਰਾ ਤੇ ਹਨ, ਤੁਸੀਂ ਕੀ ਕਹੋਗੇ?
ਵੇਖੋ ਜੀ, ਇਹ ਪੰਜਾਬ ਨੂੰ ਕੁਛ ਨਹੀਂ ਹੋਇਆ, ਪੰਜਾਬ ਗੁਰਾਂ ਦੇ ਨਾਂ ਤੇ ਵੱਸਦਾ, ਕੋਈ ਪੰਜਾਬ ਨੂੰ ਖਤਰਾ ਨਹੀਂ। ਖਤਰਾ ਤਾਂ ਇਹ ਇਹਨਾਂ ਦੀ ਕੁਰਸੀ ਨੂੰ ਹੈ
ਜੀ। ਅੱਛਾ ਜੀ।
ਵੀ ਨਾ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਛੱਡਿਆ, ਨਾ ਇਹਨਾਂ ਨੇ ਪੰਥ ਛੱਡਿਆ, ਨਾ ਨੌਜਵਾਨ ਛੱਡਿਆ। ਹਾਂ, ਵੀ ਇਹਨਾਂ ਨੇ ਨੌਜਵਾਨ ਵੀ ਮਾਰਤੇ ਸੁਮੇਧ ਸੈਣੀ ਨੂੰ ਕਹਿ ਕੇ, ਇੱਕ ਜਿਹੜਾ ਬੁੱਚੜ ਸੀਗਾ ਦੂਜਾ ਘੋਟਣਾ, ਤੇ ਇਹ ਹੁਣ ਬਚਾਉਂਦੇ ਕਿਹਨੂੰ ਫਿਰਦੇ ਆ?
ਜੀ।
ਇਹਦਾ ਹੁਣ ਕੁਰਸੀ ਭਾਲਦੇ ਵੀ ਕੁਰਸੀ ਸਾਨੂੰ ਮਿਲੇ। ਇਹ ਕੋਈ ਪੰਜਾਬ ਨੂੰ ਖਤਰਾ ਨਹੀਂ, ਪੰਜਾਬ ਗੁਰਾਂ ਦੇ ਦੀ ਧਰਤੀ ਹੈ, ਗੁਰਾਂ ਦੇ ਨਾਂ ਤੇ ਵਸ ਰਿਹਾ ਤੇ ਜੇ ਖਤਰਾ ਹੈ ਤੇ ਇਹ ਬਾਦਲ ਕਿਆ ਤੋਂ ਤੇ ਕੈਪਟਨ ਤੋਂ ਤੇ ਬੀਜੇਪੀ ਤੋਂ ਹੀ ਖਤਰਾ ਪੰਜਾਬ ਨੂੰ। ਜਿਵੇਂ ਹੁਣ ਉਹ ਗੋਲੀਆਂ ਮਾਰ ਰਹੇ ਹੈ ਉੱਥੇ ਬਾਰਡਰ ਤੇ।
ਹਾਂਜੀ।
ਹਾਂ, ਤੇ ਪੰਜਾਬ ਨੂੰ ਕੋਈ ਖਤਰਾ ਨਹੀਂ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਖਤਰਾ ਤੇ ਬੀਜੇਪੀ ਤੋਂ ਤੇ ਕੈਪਟਨ ਤੋਂ ਤੇ ਬਾਦਲ ਕਿਆਂ ਤੋਂ ਹੈ।
ਠੀਕ ਹੈ ਬਾਬਾ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਧੰਨਵਾਦ ਜੀ ਸਮਾਂ ਦੇਣ ਲਈ।
ਜੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।